ਸਾਰੇ ਜਣੇ ਇੱਕ ਆ ਇਸ ਔਖੀ ਘੜੀ 'ਚ ਆਪਾਂ ਏਕੇ ਦਾ ਸਬੂਤ ਦਈਏ ਤੇ ਆਪਾਂ ਰਲ ਮਿਲ ਕੇ ਸਾਰੇ ਜਣੇ ਹਮਲਾ ਮਾਰੀਏ। ਮਹਾਰਾਜ ਮਿਹਰ ਕਰਨਗੇ, ਇਹ ਸਮੇਂ ਚੋਂ ਨਿਕਲ ਕੇ ਦੁਬਾਰੇ ਆਪਾਂ ਫਿਰ ਆਪਣੇ ਪੈਰਾਂ ਸਿਰ ਹੋਵਾਂਗੇ।
ਸੇਵਾ ਕਰਵਾ ਰਹੇ ਨਾਲ।
ਜਦੋਂ ਤੱਕ ਵੀ ਇਹ ਹਾਲਾਤ ਨੇ, ਜਿੰਨੇ ਕੁ ਜੋਗੇ ਸਾਨੂੰ ਮਹਾਰਾਜ ਨੇ ਕੀਤਾ ਸੀ, ਉਨੇ ਜੋਗੇ ਤੁਹਾਡੇ ਨਾਲ ਆ।
ਅਰਦਾਸ ਕਰੀ ਜਾਓ।
ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੋ।
ਚੱਲ ਜਾਣੀ ਗਰੋਪੀ ਕੋਈ ਗੱਲ ਨਹੀਂ ਨਾਲ ਸਾਰੇ ਜਣੇ। ਕੋਈ ਨਹੀਂ ਨਾਲ ਹੈ ਫਿਕਰ ਨਾ ਕਰਿਓ ਫੇਰ ਹੋਰ ਮਾਲੀ ਸਹਾਇਤਾ ਲੈ ਕੇ ਆਵਾਂਗੇ।
ਨਾ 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 ਮਾਤਾ, ਮਹਾਰਾਜ ਜੋ ਕਰ ਰਿਹਾ ਮਹਾਰਾਜ ਸਾਰਾ ਕੁਝ।
ਕਣਕਾਂ ਕੁਣਕਾਂ ਵੀ ਬਜਾਵਾਂਗੇ ਨਾਲ ਤੁਹਾਡੇ ਮਾਤਾ ਕਣਕਾਂ ਵੀ ਨਾਲ।
ਨਹੀਂ ਨਹੀਂ, ਧੰਨਵਾਦ ਆ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਸਵੇਰੇ ਸ਼ਾਮ ਅਰਦਾਸ ਕਰੀਏ, ਮਹਾਰਾਜ ਨੇ ਆਪਣੇ ਆਪ ਹੀ ਕਿਰਪਾ ਕਰ ਦੇਣੀ।
ਪਾਣੀ ਹੈਗਾ ਕਹਿੰਦੇ।
ਮੀਂਹ ਪੈਣ ਡਿਆ ਵਾ ਆ ਜਾਓ ਦਸ ਮਿੰਟ ਕੁਛ ਨਹੀਂ ਹੁੰਦਾ।
ਨਹੀਂ ਵੀਰੇ, ਬਹੁਤ ਮਿਹਰਬਾਨੀ, ਅਸੀਂ ਵੀ ਰੱਖ ਲਿਆ ਘਰਾਂ 'ਚ ਵੀ ਜਾਣਾ।
ਬੀਬੀ ਠੀਕ ਹੋ? ਚਲੋ ਹੌਸਲਾ ਰੱਖਿਓ।
ਬਸ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੋ ਜੀ, ਬੇਨਤੀ ਕਰੋ, ਮਹਾਰਾਜ ਛੇਤੀ ਕਿਰਪਾ ਕਰਨਗੇ।
ਚਾਹ ਬਣ ਜਾਣੀ ਇੰਨੇ ਚਿਰ ਨੂੰ।
ਠੀਕ ਹੈ, ਆਪਣੀ ਕੌਮ ਤੇ ਮਹਾਰਾਜ ਜੁਝਾਰੂਆਂ ਨਹੀਂ ਪਰਖਦਾ ਹੁੰਦਾ।